No, yeah, no, yeah. ए ए ए ए ए ਅੰਮ੍ਰਿਤ ਦੇਤ ਗੋਲ ਕੀ ਗੱਲ ਹੋਈ ਕੋਈ ਗੱਲ ਨਹੀਂ ਇੱਥੇ ਦੇ ਹਸਲੇ ਘੇਰਦੇ ਗਏ ਸਾਨੂੰ ਪਤਾ ਨਹੀਂ ਲੱਗਾ ਕਿੱਧਰ ਗਏ ਆ ਕੀ ਲੱਗਦਾ ਸੀ ਤੁਹਾਡਾ ਪੋਤਰਾ ਮੇਰਾ ਕੀ ਨਾਮ ਕੀ ਸੀ ਮੰਨਪ੍ਰੀਤ ਤੇ ਕਿੱਦਾਂ ਹੋਈ ਇਹ ਵਾਰਤਾ ਪਰਾਣੀ ਤਿੰਨੇ ਦੇ ਤਿੰਨ ਜਾਨੇ ਗਏ ਆ ਮਗਰੋਂ ਕਿਸ ਨੇ ਗੋਲੀ ਮਾਰ ਦਿੱਤੀ ਆ ਸਾਨੂੰ ਫੇਰ ਨਿਆਣੇ ਦੱਸਿਆ ਵਾ ਵੀ ਨਰਾ ਐਕਸੀਡੈਂਟ ਹੋ ਗਿਆ ਵਾ ਤੇ ਬਾਅਦ ਚ ਪਤਾ ਲੱਗਾ ਵੀ ਗੋਲੀਬਾਜ਼ੀ ਦੀ ਕਿੱਥੇ ਕਰਕੇ ਮਾਰੀ ਗੋਲੀ ਇਦਰ ਸੁਵੇ ਵਾਲੇ ਬਾਸੇ ਵਰਮਲ ਰੋਡ ਤੇ ਨਹੀਂ ਨਹੀਂ ਉਧਰ ਗੁੰਨੋ ਵਾਲੇ ਬਾਸੇ ਗੁੰਨੋ ਵਾਲ ਰੋਡ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ ਐਤੋਂ ਦੇ ਜਿਆਦੇ ਜੇਲੇ ਵਾਲਾ ਕਿਹੜਾ ਮਲਾ ਤੇ ਆ ਉਹ ਮਲਾ ਸ਼ਿਕੁਗੁਰਾ ਮਲਾ ਤੇ ਹੁਣ ਪੁਲਿਸ ਨੂੰ ਕੰਪਲੇਨ ਕੀਤੀ ਸੀ ਪੁਲਿਸ ਕੋਲ ਹੀ ਆ ਸਾਡੇ ਲਾਸਟ ਤੇ ਤੇ ਕੀ ਕਰਨੀ ਪੁਲਿਸ ਨੂੰ ਪੁਲਿਸ ਨੇ ਉੱਥੇ ਖੜੀ ਪੁਲਿਸ ਮਰ ਤੇ ਤੇ ਇਕੱਲੇ ਦੇ ਵਜੀਆਂਗੇ ਉਹ ਕਹਿੰਦੇ ਨਹੀਂ ਹੋਰ ਨਹੀਂ ਕੋਈ ਤੇਨ ਜਣੇ ਆ ਪੋਰਚਲ ਤੇ ਇਹ ਪਿੱਛੇ ਦੇਖਾਈ ਪਿੱਛੋਂ ਮਾਰੀ ਗਏ ਜੀ ਜਤ ਗੁਰ ਰਬਜੋਤ ਜੀ ਕੀ ਲੱਗਦੇ ਸੀ ਤੁਹਾਡੇ ਮਨਪ੍ਰੀਤ ਮੇਰੇ ਹਸਬੰਡ ਹੀ ਤੇ ਕਿਦਾਂ ਹੋਈ ਆ ਉਹਨਾਂ ਦੀ ਦਿੱਖ ਪਤਾ ਨਹੀਂ ਆ ਹੁਣ ਤੋਂ ਬਾਅਦ ਵਿੱਚ ਪਤਾ ਲੱਗਿਆ ਵੀ ਗੋਲੀਆਂ ਮਾਰ ਗਿਆ ਕੋਈ ਤੇ ਕਿੱਥੇ ਕਰਕੇ ਗੋਲੀਆਂ ਮਾਰੀਆਂ ਪਤਾ ਨਹੀਂ ਆ ਇਹ ਤਾਂ ਗਏ ਵੀ ਨਹੀਂ ਘਰੇ ਹੀ ਉਹ ਦੋ ਦਿਨ ਪਤਾ ਬਾਅਦ ਵਿੱਚ ਲੱਗਾ ਪੋਲਿਸ ਨੂੰ ਕੰਪਲੇਨਟ ਕੀਤੀ ਗਈ। ਅੱਛਾ ਦੇਖੋ ਪੋਲਿਸ ਨੂੰ ਜਾ ਕੇ ਜਦੋਂ ਨਹੀਂ ਹੋ ਰਿਹਾ। ਨਹੀਂ। ਤੁਹਾਨੂੰ ਕਿਦੋਂ ਪਤਾ ਲੱਗਿਆ ਫਿਰ? ਗਲੀ ਵਿੱਚ ਰੌਲਾ ਪੈ ਗਿਆ ਵਾ ਕਿਸੇ ਨੇ ਤਾਂ ਦੱਸ ਗਿਆ ਹੀ। ਕਿੰਨੇ ਵਜੇ ਦੀ ਗੱਲ ਆ? ਸਾਢੇ 10 ਵਜੇ ਦੀ ਗੱਲ ਵਾ। ਤੇ ਹੁਣ ਕੀ ਮੰਗ ਕਰਦੇ ਜੀ ਕੋਈ ਕੁਝ ਨਹੀਂ। ਕਾਰਵਾਈ ਨਹੀਂ ਕਰਵਾਉਣਾ ਚਾਹੁੰਦਾ ਹਾਂ ਮੈਂ। ਕੋਈ ਲੜਾਈ ਝਗੜਾ ਹੈ? ਨਹੀਂ। ਕੋਈ ਪ੍ਰਾਣੀ ਰੰਜਿਸ਼? ਨਹੀਂ ਲੜਾਈ। ਤੋਂ ਡਿਕੇ ਦੇ ਉਹਦੀ ਮੈਰਿਜ ਨੂੰ 6 ਮਹੀਨੇ ਹੋ ਗਏ ਉਹਨੂੰ ਚੜੀ ਨੂੰ ਵਿਆਹ ਨੂੰ ਕਿੰਨਾ ਚਿਰ ਹੋਇਆ ਤੁਹਾਡੇ ਨੂੰ 5-6 ਮਹੀਨੇ ਹੋਏ ਕੀ ਕੰਮ ਕਰਦਾ ਸੀ ਮੜਾ ਫਰੂਟ ਵਾਲੇ ਕੈਟਰਿੰਗ ਤੇ ਜਾਂਦਾ ਹੁੰਦਾ ਹਿਦਾਰੀ ਨੂੰ ਹੋਈ ਆ ਕੀ ਹੁਣ ਤੱਕ ਕਾਰਵਾਈ ਕੀਤੀ ਕੀ ਇਹਨਾਂ ਦੇ ਬਾਰੇ ਪਤਾ ਲੱਗਿਆ ਸੀ ਰਾਤੀਏ ਤਿੰਨ ਲੜਕੇ ਘਰੋਂ ਗਏ ਆਪਣੇ ਮੋਟਰਸਾਈਕਲ ਤੇ ਤੇ ਉਹਨਾਂ ਦੇ ਦੱਸਣ ਮੁਤਾਬਕ ਕਰਦਿਆਂਦੇ ਵੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦਾ ਕਹਿਣਾ ਮੁੰਡਿਆਂ ਦਾ ਵੀ ਪਿੱਛੋਂ ਕਿਸੇ ਨੇ ਗੋਲੀ ਮਾਰ ਦਿੱਤੀ ਉਸ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ ਉਹ ਕਲੀਅਰ ਕਰਕੇ ਫਿਰ ਦੱਸਦੇ ਹਾਂ ਤੁਹਾਨੂੰ ਹਾਂਜੀ ਕੋਈ ਪ੍ਰਾਣੀ ਰੈਂਚ ਨਹੀਂ ਹੋਇਆ ਹਾਂਜੀ ਕੋਈ ਫਿਲਹਾਲ ਜੀ ਕੁਝ ਨਹੀਂ ਦੱਸਿਆ ਇਹਨਾਂ ਨੇ ਜੀ ਨਾਮ ਕੀ ਜੇ ਲੱਗਦਾ ਮਨਪ੍ਰੀਤ ਉਹ ਮੁੰਡੇ ਦਾ ਨਾਮ ਹੈ